ਸਤਿ ਸ਼੍ਰੀ ਅਕਾਲ ਵੀਰੇ ਟਵਾਣਾ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਜੀ? ਆ ਦੇਖੋ ਵੀਰੇ, ਸਾਰਾ ਡੁੱਬਿਆ ਪਿਆ। ਮੈਂ ਪਰਸੋਂ ਹਜੇ ਝੋਨਾ ਲਾ ਕੇ ਬਾਈ ਬਾਹਰ ਹੀ ਗਏ ਸੀਗੇ, ਹਜੇ ਨਿਕਲ ਹੀ ਦੇ ਵਿੱਚ ਬਸ। ਆ ਦੇਖੋ, ਸਾਰਾ ਝੋਨਾ ਡੁੱਬ ਗਿਆ ਬਾਈ, ਸਾਰਾ ਝੋਨਾ ਡੁੱਬ ਗਿਆ। ਆਹ ਦੇਖੋ, ਤੁਹਾਨੂੰ ਹੋਰ ਪੱਟ ਕੇ ਦਿਖਾਉਣਾ। ਆ ਦੇਖੋ, ਹਜੇ ਆ ਬਾਈ ਇੰਨਾ ਨਾ ਲਾਇਆ ਸੀ, ਸਾਰਾ ਡੁੱਬ ਗਿਆ ਬਾਈ। ਇੰਨਾ ਨਾ ਹੁਣ ਮੰਨ ਕੇ ਲਾ ਲਾ ਗੋਡੇ ਤੋਂ ਉੱਪਰ ਉੱਪਰ ਪਾਣੀ ਖੜਾ। ਬਹੁਤ ਬੁਰੀ ਹਾਲਤ ਆ ਬਾਈ ਜੱਟ ਦੀ, ਤੜਫ ਤੜਫ ਮਰ ਜਾਣਾ, ਬਹੁਤ ਔਖਾ ਬਾਈ। ਦੇਖ ਲਓ ਹੁਣ ਹਨਾ, ਉਹ ਸਾਰੇ ਤੱਕ ਡੁੱਬਿਆ ਪਿਆ। ਇਧਰ ਮੋਟਰ ਤੋਂ ਉਧਰੋਂ ਦੇਖੋ ਸਾਰੇ ਕਿਤੇ, ਉਹ ਗਾਹਾਂ ਜਾ ਕੇ ਟੱਕਰ ਲੱਗ ਜਾਂਦੀ ਹੈ ਵੀਰੇ ਪਾਣੀ ਦੀ, ਉਧਰ ਜਾ ਕੇ ਟੱਕਰ ਲੱਗ ਜਾਂਦੀ ਆ। ਉਹ ਇਧਰੋਂ ਨਾ ਬਾਈਪਾਸ ਤੋਂ ਪਾਣੀ ਆਏ ਨੂੰ ਆਉਂਦਾ, ਅੱਗੇ ਪਾਣੀ ਦਾ ਨਿਕਾਸ ਨਹੀਂ ਹੈਗਾ। ਇਹ ਸਾਰਾ ਹੁਣ ਡੁੱਬ ਗਿਆ ਬਾਈ ਜਿਹੜਾ ਝੋਨਾ ਲਾਇਆ ਸੀ ਆਪਾਂ ਨੇ। ਬਹੁਤ ਔਖਾ ਬਾਈ ਟਵਾਣੇ। ਉਹ ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੈਗਾ ਜੀ।